ਜਿਹੜੇ ਕਿ ਅਸੀਂ ਪੰਜਾਬੀ ਲੋਕ ਹਾਂ, ਲੋਕਾਂ ਦੀ ਸੇਵਾ ਲਈ ਜਾਣੇ ਜਾਂਦੇ ਹਾਂ। ਔਰ ਅੱਜ ਹੜ੍ਹ ਦੇ ਪਾਣੀਆਂ ਨੇ, ਬਰਸਾਤ ਨੇ ਜਿਹੜਾ ਪੰਜਾਬ ਦੇ ਕਈ ਜ਼ਿਲ੍ਹੇ ਡੁਬੋਤੇ ਆ।
ਉਹ ਵੀ ਜਿਹੜੇ ਸੰਸਥਾ ਦੇ ਨੇ, ਸਮਾਜ ਆਪਣੇ ਪ੍ਰਸ਼ਾਸਨ ਵੱਲੋਂ ਤੇ ਕੋਈ ਕਿਸ਼ਤੀ ਨਹੀਂ ਆਈ। ਪ੍ਰਸ਼ਾਸਨ ਨੇ ਬਸ ਬਿੱਲ ਭਰਨੇ ਨੇ। ਹੁਣ ਸੇਵਾ ਜਿਹੜੀਆਂ ਨੇ ਉਹ ਸੰਸਥਾਵਾਂ ਜਿਹੜੇ ਨੇ, ਗੁਰਦੁਆਰੇ ਜਿਹੜੇ ਨੇ, ਕੋਈ ਲੋਕ ਭਾਈਚਾਰੇ ਜਿਹੜੇ ਨੇ ਆਪਸ ਦੇ ਵਿੱਚ ਕਰਕੇ ਇਕੱਠੇ ਉਹ ਤਿਲ ਫੁੱਲ ਭੇਟਾ ਕਰਕੇ ਸਾਰੀ ਇਹ ਸੇਵਾ ਕਰਦੇ ਪਏ ਨੇ। ਤੇ ਪ੍ਰਸ਼ਾਸਨ ਨੇ ਕੀ ਆ, ਪ੍ਰਸ਼ਾਸਨ ਤੇ ਹੁਣ ਬਿੱਲ ਭਰੇ ਜਾਣੇ ਨੇ, ਬਿੱਲ ਭਰੇ ਜਾਣੇ ਨੇ, ਜਿੱਦਾਂ ਹਮੇਸ਼ਾ ਹੀ ਹੁੰਦਾ ਰਿਹਾ ਆ ਜਦੋਂ
ਕਮੀ ਦੇਖੀ।
ਸਭ ਤੋਂ ਪਹਿਲੇ ਤਾਂ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹਾਂਗਾ, ਮਾਣਯੋਗ ਡੀਸੀ ਅੰਮ੍ਰਿਤਸਰ ਔਰ ਐਸਐਸਪੀ ਦਿਹਾਤੀ ਬੜਾ ਵਧੀਆ ਕੰਮ ਕਰ ਰਹੇ ਨੇ। ਨਾਲ ਦੇ ਨਾਲ ਇਹ ਵੀ ਜ਼ਰੂਰ ਕਰਨ ਕਿ ਜਿਹੜੀ ਪੁਲਿਸ ਮੁਲਾਜ਼ਮਾਂ ਦੀ ਡਿਊਟੀ ਆ, ਉਹ ਲੋਕਾਂ ਨੂੰ ਗਾਈਡ ਕਰਨ। ਜਿਹੜੇ ਲੋਕ ਸਮਾਨ ਤਾਂ ਲੈ ਆਏ, ਪਰ ਉਹ ਕਿਹੜੇ ਹੱਥਾਂ ਤੱਕ ਜਾਣਾ ਆ, ਕਿਹੜੀ ਸਹੀ ਜਗ੍ਹਾ ਪਹੁੰਚਾਉਣਾ ਆ, ਸਰਕਾਰ ਇਹਦੇ ਲਈ ਗਾਈਡਲਾਈਨ ਜਾਰੀ ਕਰੇ ਬਕਾਇਦਾ ਨਿਊਜ਼ ਚੈਨਲਾਂ ਦੇ ਉੱਤੇ।
ਹਾਂਜੀ, ਗੱਲਬਾਤ ਕਰਦੇ ਹਾਂ ਜੀ, ਜੋ ਮੇਰੇ ਵੀਰ ਅੰਮ੍ਰਿਤਸਰ ਤੋਂ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਰਾਹਤ ਸਮੱਗਰੀ ਲੈ ਕੇ ਆਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਤੁਸੀਂ ਆਪਣਾ ਨਾਮ ਦੱਸ ਕੇ ਤੇ ਕਿਹੜੀ ਤੁਹਾਡੀ ਸੰਸਥਾ ਆ ਤੇ ਦੱਸੋ, ਤੁਸੀਂ ਇਹ ਜਿਹੜੀ ਸੇਵਾ ਕਰਨ ਆਏ, ਇਹ ਤੁਸੀਂ ਅੱਜ ਹੀ ਲੈ ਗਏ ਤੇ ਜਾਂ ਅੱਗੇ ਵੀ ਤੁਸੀਂ ਸੇਵਾ ਕਰ ਰਹੇ ਜੇ?
ਜੈ ਭੀਮ, ਜੈ ਭਾਰਤ ਸਾਥੀਓ, ਮੈਂ ਸਨੀ ਦਾਨਵ, ਰਾਸ਼ਟਰੀ ਅਧਿਅਕਸ਼ ਅੰਬੇਡਕਰ ਸਮਾਜ ਦਲ ਭਾਰਤ ਤੋਂ। ਔਰ ਅੱਜ ਉਸ ਸੂਬੇ ਤੇ ਮੁਸ਼ਕਲ ਆਈ ਹੈ ਜਿਹਨੇ ਪੂਰੇ ਭਾਰਤ ਦੇ ਵਿੱਚ ਕਿਤੇ ਮੁਸ਼ਕਲ ਆ ਜੇ, ਵਿਪਤਾ ਆ ਜੇ ਤੇ ਡਟ ਕੇ ਲੋਕਾਂ ਦੀ ਮਦਦ ਕੀਤੀ ਆ। ਮੇਰੀ ਮੁਰਾਦ ਪੰਜਾਬ ਤੋਂ ਆ, ਜਿਹੜੇ ਕਿ ਅਸੀਂ ਪੰਜਾਬੀ ਲੋਕ ਆ, ਲੋਕਾਂ ਦੀ ਸੇਵਾ ਲਈ ਜਾਣੇ ਜਾਂਦੇ ਆ। ਔਰ ਅੱਜ ਹੜ੍ਹ ਦੇ ਪਾਣੀਆਂ ਨੇ, ਬਰਸਾਤ ਨੇ ਜਿਹੜਾ ਪੰਜਾਬ ਦੇ ਕਈ ਜ਼ਿਲ੍ਹੇ ਡੁਬੋਤੇ ਆ। ਔਰ ਮੈਂ ਅੰਬੇਡਕਰ ਸਮਾਜ ਦਲ ਵੱਲੋਂ ਔਰ ਸਮੁੱਚੇ ਮਾਨਵਤਾ ਵੱਲੋਂ ਇਹ ਬੇਨਤੀ ਕਰਨਾ ਚਾਹੁੰਦਾ ਕਿ ਸਾਥੀ ਵੱਧ ਚੜ ਕੇ ਅੱਜ ਮਦਦ ਕਰਨ, ਕਿਉਂਕਿ ਜ਼ਮੀਨਾਂ ਤਬਾਹ ਹੋ ਗਈਆਂ, ਫਸਲਾਂ ਤਬਾਹ ਹੋਈਆਂ, ਘਰ ਤਬਾਹ ਹੋ ਗਏ, ਜਾਨਵਰ ਜਿਹੜੇ ਆ ਤਬਾਹ ਹੋ ਗਏ ਆ। ਔਰ ਇਹ ਹੜ੍ਹ ਦੇ ਪਾਣੀ ਤੋਂ 2, 4, 5, 10 ਦਿਨ ਹੋਰ ਆ ਜਾਊਗਾ ਤੇ ਬਾਅਦ ਚੋਂ ਜਿਹੜੀ ਅਸਲੀ ਤਬਾਹੀ ਮਚਣੀ ਆ, ਬਿਮਾਰੀਆਂ ਫੈਲਣੀਆਂ, ਕਿਉਂਕਿ ਜਿਹੜੇ ਮਰ ਗਏ ਨੇ ਜਾਨਵਰ, ਬਦਬੂ ਫੈਲਣੀ ਆ। ਉਹ ਅੱਗੇ ਸਰਕਾਰ ਨੂੰ ਵੀ ਚਾਹੀਦਾ ਹੁਣੇ ਤੋਂ ਮੈਡੀਕਲ ਟੀਮਾਂ ਤਿਆਰ ਕਰ ਲੈਣ। ਅੱਜ ਅਸੀਂ ਸਾਥੀ ਜਿਹੜੇ ਆਏ ਆ ਵੱਡੀ ਗਿਣਤੀ 'ਚ, ਕੱਲ ਵੀ ਗੱਡੀ ਭੇਜੀ ਸੀ ਇੱਕ, ਤੋਂ ਅੱਜ ਵੀ ਸਾਥੀ ਜਿਹੜੇ ਰਾਸ਼ਨ ਦੇ ਨਾਲ ਨਾਲ ਦਵਾਈਆਂ, ਕੈਂਡਲ, ਮੋਮਬੱਤੀਆਂ, ਤਾਂ ਕਿ ਲਾਈਟ ਜਿਹੜੀ ਬੰਦ ਹੋ ਚੁੱਕੀ ਹੈ ਪਿੰਡਾਂ 'ਚ, ਉੱਥੇ ਰੋਸ਼ਨੀ ਹੋ ਸਕੇ। ਉਹਦੇ ਨਾਲ ਦੇ ਨਾਲ ਪਾਣੀ ਤੇ ਹੋਰ ਜ਼ਰੂਰਤ ਦੀਆਂ ਜਿਹੜੀਆਂ ਸਾਡੀਆਂ ਚੀਜ਼ਾਂ, ਜਿੱਦਾਂ ਮੋਸਕੀਟੋ, ਹੋਰ ਕਈ ਚੀਜ਼ਾਂ।
ਵੀਰ ਜੀ, ਇਹ ਜਿਹੜੀ ਰਾਹਤ ਸਮੱਗਰੀ ਲੈ ਕੇ ਜਾ ਰਹੇ, ਇਹ ਕਿਹੜੇ ਕਿਹੜੇ ਪਿੰਡ ਤੁਸੀਂ ਹੁਣ ਜਾ ਰਹੇ ਜੇ?
ਅਸੀਂ ਹੁਣ ਇੱਥੋਂ 6 ਕਿਲੋਮੀਟਰ ਜਿਹੜਾ ਪਿੰਡ ਆ, ਕੀ ਨਾਂ ਜੀ ਪਿੰਡ ਦਾ? ਹਾਂਜੀ, ਜਗਦੇਵ ਕਲਾਂ। ਉੱਥੇ ਸਾਰੇ ਸਾਥੀ ਸੁਖਦੇਵ ਕਲਾਂ ਜਾ ਰਹੇ ਆ, ਜਗਦੇਵ ਖੁਰਦ ਉੱਥੇ ਜਾ ਰਹੇ ਆ। ਔਰ ਕੱਲ ਇੱਕ ਹੋਰ ਟੀਮ ਜਿਹੜੀ ਆਏਗੀ, ਜਿਹਦੀ ਡਿਊਟੀ ਲਾਈ ਗਈ ਆ ਵੀ ਪ੍ਰਸ਼ਾਦੇ ਤਿਆਰ ਕਰਕੇ ਔਰ ਨਾਲ ਦੇ ਨਾਲ ਉੱਥੋਂ ਸਾਰਾ ਸਿਸਟਮ ਬਣਾ ਕੇ ਹੀ ਲਿਆ ਕੇ ਦਿੱਤਾ ਜਾਏਗਾ, ਜੋ ਅੱਜ ਹਾਲਾਤ ਦੇਖੇ। ਔਰ ਨਾਲ ਦੇ ਨਾਲ ਮੈਂ ਇਹ ਵੀ ਬੇਨਤੀ ਕਰਨੀ ਚਾਹੁੰਦਾ ਸਰਕਾਰ ਨੂੰ ਵੀ ਰਾਸ਼ਨ ਲੋਕ ਦੇ ਰਹੇ ਨੇ, ਜਿਹੜੀਆਂ ਸੰਸਥਾਵਾਂ, ਸੇਵਾ ਸੁਸਾਇਟੀਆਂ ਨੇ, ਉਹ ਕਰ ਰਹੀਆਂ ਨੇ, ਪਰ ਬਾਲਣ ਦੀ ਕੋਈ ਸੁਵਿਧਾ ਨਹੀਂ ਹੈਗੀ ਇੱਥੇ।
ਲੋਕਾਂ ਨੂੰ ਲੱਕੜਾਂ ਦੀ ਜ਼ਰੂਰਤ ਆ, ਸਿਲੰਡਰਾਂ ਦੀ ਜ਼ਰੂਰਤ ਆ।
ਤੁਸੀਂ ਕਿਹੜੀ ਕਿਹੜੀ ਇੱਥੇ ਕਮੀ ਜਿਹੜੀ ਮਹਿਸੂਸ ਕੀਤੀ ਹੈ, ਜਿਹੜੀ ਲੋਕਾਂ ਤੱਕ ਜਿਹੜੀ ਅੜਚਨ ਬਣ ਰਹੀ, ਕੋਈ ਰਾਹਤ ਸਮੱਗਰੀ ਪਹੁੰਚ ਨਹੀਂ ਰਹੀ ਪਾਣੀ ਜ਼ਿਆਦਾ ਹੋਣ ਕਰਕੇ, ਕਿਹੜੀ ਤੁਸੀਂ ਕਮੀ ਦੇਖੀ?
ਸਭ ਤੋਂ ਪਹਿਲੇ ਤਾਂ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹਾਂਗਾ, ਮਾਨਯੋਗ ਡੀਸੀ ਅੰਮ੍ਰਿਤਸਰ ਔਰ ਐਸਐਸਪੀ ਦਿਹਾਤੀ ਬੜਾ ਵਧੀਆ ਕੰਮ ਕਰ ਰਹੇ ਨੇ। ਨਾਲ ਦੇ ਨਾਲ ਇਹ ਵੀ ਜ਼ਰੂਰ ਕਰਨ ਕਿ ਜਿਹੜੀ ਪੁਲਿਸ ਮੁਲਾਜ਼ਮਾਂ ਦੀ ਡਿਊਟੀ ਆ, ਉਹ ਲੋਕਾਂ ਨੂੰ ਗਾਈਡ ਕਰਨ, ਜਿਹੜੇ ਲੋਕ ਸਮਾਨ ਤਾਂ ਲੈ ਆਏ ਪਰ ਉਹ ਕਿਹੜੇ ਹੱਥਾਂ ਤੱਕ ਜਾਣਾ ਆ, ਕਿਹੜੀ ਸਹੀ ਜਗ੍ਹਾ ਪਹੁੰਚਾਉਣਾ ਆ। ਸਰਕਾਰ ਇਹਦੇ ਲਈ ਗਾਈਡਲਾਈਨ ਜਾਰੀ ਕਰੇ, ਬਕਾਇਦਾ ਨਿਊਜ਼ ਚੈਨਲਾਂ ਦੇ ਉੱਤੇ ਸਰਕਾਰੀ ਦਫ਼ਤਰਾਂ ਵੱਲੋਂ ਨੋਟਿਸ ਲਿਖਣ ਕਿ ਆਹ ਪਿੰਡ 'ਚ ਜਿਹੜੀ ਆ ਜ਼ਰੂਰਤ ਆ, ਕਿਉਂਕਿ ਮੈਂ ਦੇਖ ਰਿਹਾ ਦੇਣ ਵਾਲੇ ਹੱਥ ਬਹੁਤ ਨੇ ਤੇ ਲੁੱਟਣ ਵਾਲੇ ਹੱਥ ਉਸ ਤੋਂ ਵੀ ਜ਼ਿਆਦਾ ਨੇ, ਜੋ ਅੱਜ ਮੈਂ ਦੇਖਿਆ, ਮਹਿਸੂਸ ਕੀਤਾ। ਔਰ ਮੈਂ ਬੇਨਤੀ ਕਰਾਂਗਾ, ਸਾਡਾ ਪੰਜਾਬੀਆਂ ਦਾ ਇਹ ਕਿਰਦਾਰ ਨਹੀਂ ਹੈਗਾ ਕਿ ਆਪਾਂ ਇਕੱਠਾ ਕਰਨ ਵੱਲ ਤੁਰ ਪਈਏ ਸਮਾਨ। ਜਿਹੜੇ ਜ਼ਰੂਰਤਮੰਦ ਨੇ ਆਪਾਂ ਉਹਨਾਂ ਤੱਕ ਪਹੁੰਚੀਏ। ਇਹਨਾਂ ਮੈਂ ਸ਼ਬਦਾਂ ਦੇ ਨਾਲ ਆਪਣੀ ਬਾਣੀ ਨੂੰ ਵਿਰਾਮ ਦਿੰਦਾ, ਕਿਉਂਕਿ ਅਸੀਂ ਅੱਜ ਹੋਰ ਵੀ ਬਹੁਤ ਸਾਰੇ ਕੰਮ ਕਰਨੇ ਆ। ਪੱਤਰਕਾਰ ਭਾਈਚਾਰੇ ਦਾ ਵੀ ਧੰਨਵਾਦ ਆ, ਜਿਹੜੇ ਇੰਨੇ ਤੂਫਾਨੀ ਬਰਸਾਤ ਦੇ ਵਿੱਚ ਜਿਹੜਾ ਮੌਤ ਨਾਲ ਸਿੱਧੀ ਸਿੱਧੀ ਟੱਕਰ ਲੈ ਕੇ ਮੈਦਾਨ 'ਚ ਖੜੇ ਆ। ਮੈਂ ਆਪਣੇ ਵੱਲੋਂ ਔਰ ਅੰਬੇਡਕਰ ਸਮਾਜ ਦਲ ਵੱਲੋਂ ਪੱਤਰਕਾਰ ਭਾਈਚਾਰਿਆਂ ਨੂੰ ਵੀ ਸਾਰਿਆਂ ਨੂੰ ਸਲੂਟ ਕਰਦਾ ਔਰ ਆਸ ਕਰਦਾ ਵੀ ਆਪਾਂ ਸਾਰੇ ਵੱਧ ਚੜ ਕੇ ਸਹਿਯੋਗ ਕਰਾਂਗੇ। ਜੈ ਭੀਮ, ਜੈ ਭਾਰਤ।
ਕਰਨੀ ਭਾਜੀ ਗੱਲ? ਹਾਂਜੀ, ਆਓ ਭਾਈ ਸਾਹਿਬ ਨਾਲ ਗੱਲ ਕਰਦੇ ਹਾਂ ਜਿਹੜੇ ਹੜ੍ਹ ਪੀੜਤਾਂ ਦੀ ਮਦਦ ਲਈ ਇੱਥੇ ਜਿਹੜਾ ਇਹ ਸੇਵਾ ਕਰ ਰਹੇ ਨੇ। ਹਾਂਜੀ ਭਾਈ ਸਾਹਿਬ, ਤੁਸੀਂ ਇੱਥੇ ਅੱਜ ਸੇਵਾ ਨਿਭਾਉਣ ਆਏ ਜੀ?
ਹਾਂਜੀ ਜੀ, ਇਹੀ ਸਾਡਾ ਅੰਬੇਦਕਰ ਸਮਾਜ ਦਲ ਤੋਂ ਸਾਡਾ ਸੰਸਥਾ ਆ, ਜਿਨ੍ਹਾਂ ਨੇ ਕੋਈ ਛੋਟਾ ਜਿਹਾ ਉਪਰਾਲਾ ਕੀਤਾ ਆ ਕਿ ਜਿਹੜੇ ਹੜ੍ਹ ਪੀੜਤ ਨੇ ਉਹਨਾਂ ਦੀ ਸੇਵਾ ਵਾਸਤੇ ਅਸੀਂ ਜੋ ਬਣਦਾ ਫੁੱਲਦਾ ਆ ਰਾਸ਼ਨ ਪਾਣੀ ਲੈ ਕੇ ਆਏ ਆ, ਜੋ ਪਿੰਡਾਂ ਦੇ ਵਿੱਚ ਅਸੀਂ ਡਿਸਟ੍ਰੀਬਿਊਟ ਕਰ ਰਹੇ ਆ। ਤੇ ਮਹਾਰਾਜ ਅੱਗੇ ਅਰਦਾਸ ਕਰਦੇ ਆ ਕਿ ਸੱਚੇ ਪਾਤਸ਼ਾਹ ਜਿਹੜਾ ਕਹਿਰ ਕਰ ਰਹੇ ਆ ਇਹਨੂੰ ਖਤਮ ਕਰ ਤੇ ਜਿਹੜੀ ਜ਼ਿੰਦਗੀ ਜਿਹੜੀ ਉਹ ਸੌਖੀ ਹੋ ਜਾਏ ਬੰਦਿਆਂ ਦੀ, ਜਿਹੜੀ ਔਖੇ ਘੜੀਆਂ ਦੇ ਵਿੱਚ ਫਸੇ ਹੋਏ ਨੇ ਬੰਦੇ ਜਿਹੜੇ।
ਅਸੀਂ ਆ ਦੇਖ ਰਹੇ ਹਾਂ ਕਿ ਜਿਹੜੀ ਆਫਤ ਦੀ ਘੜੀ ਦੇ ਵਿੱਚ ਸਾਰੇ ਸਮਾਜ ਦੇ ਲੋਕ ਇੱਥੇ ਵੱਧ ਚੜ ਕੇ ਆਪਣਾ ਹਿੱਸਾ ਪਾ ਰਹੇ, ਯੋਗਦਾਨ ਪਾ ਰਹੇ, ਕਿਉਂਕਿ ਸਾਨੂੰ ਵੀ ਕੁਝ ਸਰਕਾਰ ਦੇ ਉੱਤੇ ਰੋਸ ਆ, ਜਿਹੜੀਆਂ ਕਿਸ਼ਤੀਆਂ ਦੇ ਕਮ ਤੋਂ ਕਮ, ਕਮ ਸੇ ਕਮ ਕਿਸ਼ਤੀਆਂ ਤੇ ਜਿਹੜੀਆਂ ਇਹ ਮੁਹੱਈਆ ਕਰਵਾਈਆਂ ਜਾਣ ਲੋਕਾਂ ਨੂੰ, ਤੇ ਜੋ ਡੇਰਿਆਂ ਦੂਰ ਦੁਰਾਡੇ ਬੈਠੇ ਆ ਉੱਥੋਂ ਤੱਕ ਉਹਨਾਂ ਦੇ ਜੋ ਦਵਾਈਆਂ, ਰਾਸ਼ਨ ਪਾਣੀ ਜੋ ਪਹੁੰਚ ਸਕੇ।
ਪ੍ਰਸ਼ਾਸਨ ਤੇ ਸ਼ਾਸਨ ਜਿਹੜਾ ਨਿਕੰਮਾ ਹੋਇਆ ਪਿਆ ਏ। ਆ ਦੋ ਕਿਸ਼ਤੀਆਂ ਨੇ ਪਿੱਛੇ, ਦੋਨਾਂ ਦੇ ਵਿੱਚੋਂ ਇਹੀ ਪਤਾ ਕੀਤਾ, ਇੱਕ ਬੰਦ ਪਈ ਆ ਤੇ ਇੱਕ ਜਿਹੜੀ ਉਹ ਆਈ ਚਲਾਈ ਤੇ ਚੱਲਣ ਡਈ ਆ, ਉਹ ਕਿੰਨੀ ਕੁ ਦੇਰ ਤੱਕ ਇੱਕ ਚੱਲੀ ਜਾਊਗੀ?
ਨਹੀਂ, ਉਹੀ ਇਹ ਇੱਥੇ ਸੇਵਾਦਾਰ ਨਿਭਾ ਰਹੇ ਸੰਸਥਾ ਜਿਹੜੀ, ਉਹਨਾਂ ਦੀਆਂ ਕਿਸ਼ਤੀਆਂ।
ਹਾਂ, ਕਿਸ਼ਤੀਆਂ ਉਹ ਵੀ ਜਿਹੜੀ ਸੰਸਥਾ ਦੀਆਂ ਨੇ, ਸਮਾਜ ਆਪਣੇ ਪ੍ਰਸ਼ਾਸਨ ਵੱਲੋਂ ਤੇ ਕੋਈ ਕਿਸ਼ਤੀ ਨਹੀਂ ਆਈ। ਪ੍ਰਸ਼ਾਸਨ ਨੇ ਬਸ ਬਿੱਲ ਭਰਨੇ ਨੇ। ਹੁਣ ਸੇਵਾ ਜਿਹੜੀਆਂ ਨੇ ਉਹ ਸੰਸਥਾਵਾਂ ਜਿਹੜੇ ਨੇ, ਗੁਰਦੁਆਰੇ ਜਿਹੜੇ ਨੇ, ਕੋਈ ਲੋਕ ਭਾਈਚਾਰੇ ਜਿਹੜੇ ਨੇ ਆਪਸ ਦੇ ਵਿੱਚ ਕਰਕੇ ਇਕੱਠੇ ਉਹ ਤਿਲ ਫੁੱਲ ਭੇਟਾ ਕਰਕੇ ਸਾਰੀ ਇਹ ਸੇਵਾ ਕਰਦੇ ਪਏ ਨੇ। ਤੇ ਪ੍ਰਸ਼ਾਸਨ ਨੇ ਕੀ ਹੈ, ਪ੍ਰਸ਼ਾਸਨ ਤੇ ਹੁਣ ਬਿੱਲ ਭਰੇ ਜਾਣੇ ਨੇ ਬਿੱਲ ਭਰੇ ਜਾਣੇ ਨੇ, ਜਿੱਦਾਂ ਹਮੇਸ਼ਾ ਹੀ ਹੁੰਦਾ ਰਿਹਾ ਆ। ਜਦੋਂ ਆਪਣੀ ਕਰੋਨਾ ਆਇਆ ਸੀ, ਕਰੋਨਾ ਦੇ ਵਿੱਚ ਵੀ ਕੀ ਹੋਇਆ? ਪ੍ਰਸ਼ਾਸਨ ਨੇ ਬਿੱਲ ਭਰ ਕੇ ਭਰ ਦਿੱਤੇ ਤੇ ਆਪਣੇ ਜਿਹੜੇ ਢਿੱਡ ਭਰ ਲਏ ਉਹਨਾਂ ਨੇ, ਆਪਣੇ ਘਰ ਪਰਿਵਾਰ ਭਰ ਲਏ ਨੇ। ਪਰ ਜਿਹੜੀ ਗਰੀਬ ਜਨਤਾ ਜਿਹੜੀ ਹੁਣ ਇਸ ਟਾਈਮ ਤੇ ਘਰਾਂ ਦੇ ਵਿੱਚ ਬੈਠੀ ਆ, ਕੰਮਕਾਰ ਕੋਈ ਉਹਨਾਂ ਦੇ ਕੋਲ ਨਹੀਂ ਆ, ਖਾਣ ਪੀਣ ਲਈ ਕੋਈ ਪਾਣੀ ਨਹੀਂ ਆ, ਖਾਣ ਪੀਣ ਲਈ ਕੁਛ ਹੈਗਾ ਨਹੀਂ, ਪਾਣੀ ਦੇ ਬੋਰ ਜਿਹੜੇ ਨੇ ਉਹ ਵੀ ਗੰਦੇ ਹੋ ਚੁੱਕੇ ਨੇ।
ਪਰ ਸਰਕਾਰ ਕਹਿ ਰਹੀ ਆ ਇੱਥੇ ਵੀ ਜਿਹੜੀ ਇਹ ਸਾਡਾ ਪ੍ਰਸ਼ਾਸਨ ਪਹੁੰਚਿਆ ਹੋਇਆ ਇੱਥੇ, ਪਰ ਤੁਹਾਨੂੰ ਕੀ ਲੱਗਦਾ ਜਿਹੜਾ ਜ਼ਮੀਨੀ ਹਕੀਕਤ ਗਰਾਊਂਡ ਤੇ ਜਿਹੜੇ ਪ੍ਰਸ਼ਾਸਨ ਆ ਉਹ ਅੱਗੇ ਜਾ ਕੇ ਕੰਮ ਕਰ ਰਹੇ ਤੇ ਜਾਂ ਇੱਥੇ ਗੱਡੀਆਂ 'ਚ ਬੈਠੇ?
ਇਹ ਪਤਾ ਨਹੀਂ ਜੀ, ਅਸੀਂ ਤੇ ਸਵੇਰੇ 11 ਵਜੇ ਦੇ ਇੱਥੇ ਆਣ ਕੇ ਬੈਠੇ ਆ। ਉਸ ਤੋਂ ਬਾਅਦ ਬਰਸਾਤ ਵੀ ਸ਼ੁਰੂ ਹੋਈ, ਨਾ ਤੇ ਅਸੀਂ ਕੋਈ ਸ਼ਾਸਨ ਦਾ ਬੰਦਾ ਦੇਖਿਆ ਤੇ ਨਾ ਕੋਈ ਪ੍ਰਸ਼ਾਸਨ ਦਾ ਬੰਦਾ ਵੇਖਿਆ। ਆ ਕਿਸ਼ਤੀਆਂ, ਇੱਕ ਸ਼ਾਸਨ ਵਾਲੀ ਗੱਡੀ ਕੋਈ ਕਿਸ਼ਤੀ ਕੋਈ ਗਈ ਆ, ਉਹ ਮੇਰੇ ਹਿਸਾਬ ਨਾਲ ਚੱਲ ਸੇਵਾਦਾਰ ਸੀ, ਉਹ ਆਪਣੀ ਉਹ ਸੇਵਾ ਨਿਭਾ ਕੇ ਤੇ ਉਹ ਗੱਡੀ ਫੇਰ ਉੱਤੇ ਕਿਸ਼ਤੀ ਲੈ ਕੇ ਨਾਲ ਚਲੇ ਗਏ ਨੇ। ਨਾ ਕੋਈ ਪ੍ਰਸ਼ਾਸਨ ਦੀ ਕੋਈ ਸਰਕਾਰੀ ਸਾਨੂੰ ਇੱਥੇ ਕੋਈ ਕਿਸ਼ਤੀ ਦਿਖੀ ਆ, ਨਾ ਕੋਈ ਸਰਕਾਰ ਦੇ ਬੰਦੇ ਦਿਖੇ ਨੇ। ਬਸ ਇੱਕ ਡਰਾਵਾ ਜਿਹੜਾ ਨਾ ਹਊਆ ਬਣਾ ਰਹੇ ਨੇ। ਆ ਹੁਣੇ ਥੋੜੀ ਦੇਰ ਪਹਿਲਾਂ ਇੱਕ ਅਨਾਉਂਸਮੈਂਟ ਹੋਈ, ਪੁਲ ਟੁੱਟ ਚੱਲਿਆ ਜੀ, ਪੁਲ ਟੁੱਟ ਚੱਲਿਆ ਜੀ। ਉਹ ਜਿਹੜੇ ਸੇਵਾ ਕਰਨ ਆਏ, ਤੁਸੀਂ ਉਹਨਾਂ ਨੂੰ ਤਾਂ ਡਰਾਓ, ਕਮ ਸੇ ਕਮ ਤੁਸੀਂ ਉਹਨਾਂ ਨੂੰ ਉੱਥੋਂ ਤੱਕ ਦੀ ਪਹੁੰਚ ਤੇ ਕਰਾਓ। ਮੈਂ ਇੱਕ ਪ੍ਰਸ਼ਾਸਨ ਨੂੰ
ਇੱਕ ਜਿਹੜੀ ਅਫਵਾਹ, ਤੁਹਾਨੂੰ ਕੀ ਲੱਗਦਾ ਝੂਠੀ ਅਫਵਾਹ ਫੈਲਾਈ ਜਾ ਰਹੀ?
ਝੂਠੀਆਂ ਅਫਵਾਹਾਂ ਜੀ, ਜਿਹੜੀਆਂ ਇਹੋ ਜਿਹੀਆਂ ਗੱਲਾਂ ਬਾਤਾਂ ਨੇ। ਚਲੋ ਮੈਂ ਕੁਛ ਇੱਥੋਂ ਤੱਕ ਵੀ ਮੰਨਦਾ ਕਿ ਚਲੋ ਕਿਸੇ ਵੇਲੇ ਬੰਦਿਆਂ ਦੇ ਉਹਨਾਂ ਦੇ ਮਨ 'ਚ ਵੀ ਡਰ ਆ ਕਿ ਕਿਤੇ ਕੋਈ ਅਣਹੋਣੀ ਨਾ ਹੋ ਜੇ, ਆਪਾਂ ਉਸ ਚੀਜ਼ ਨੂੰ ਵੀ ਲੈ ਕੇ ਚਲੋ ਆਪਾਂ ਐਗਰੀ ਕਰ ਜਾਂਦੇ ਇਸ ਚੀਜ਼ ਨੂੰ ਵੀ। ਪਰ ਮੈਂ ਇੱਕ ਮੇਰੇ ਜਿਹੜੇ ਪਿੰਡਾਂ ਦੇ ਵੀਰ ਨੇ ਜਾਂ ਜਿਹੜੇ ਆਪਣੇ ਪ੍ਰਸ਼ਾਸਨ ਦੇ ਜੇ ਕੋਈ ਲੱਗਾ ਹੈ, ਜੇ ਕੋਈ ਬੰਦਾ ਭੁੱਲੇ ਭੁਲੇਖੇ ਕੋਈ ਲੱਗਾ ਆ, ਮੈਂ ਉਹਨਾਂ ਨੂੰ ਇੱਕ ਬੇਨਤੀ ਕਰਨਾ ਚਾਹਾਂਗਾ ਕਿ ਪਿੰਡਾਂ ਦਾ ਸਿਸਟਮ ਕੋਈ ਇੱਥੇ ਇਹੋ ਜਿਹੇ ਬੰਦੇ ਇੱਥੇ ਬਿਠਾਏ ਜਾਣ, ਪਿੰਡਾਂ ਦੇ ਮੋਹਤਬਰ ਨੇ, ਜਿੱਦਾਂ ਸਰਪੰਚ ਨੇ, ਦੂਜੇ ਤੀਜੇ ਬੰਦੇ ਨੇ, ਜਿਹੜੇ ਕੋਈ ਨੰਬਰਦਾਰ ਨੇ, ਉਹਨਾਂ ਦੇ ਖਾਸ ਖਾਸ ਬੰਦੇ ਹਰੇਕ ਪਿੰਡਾਂ ਦੇ ਵਿੱਚੋਂ ਬਿਠਾਏ ਜਾਣ ਤੇ ਇੱਕ ਗਿਣਤੀ ਰੱਖੀ ਜਾਵੇ ਕਿ ਕਿਹੜੀ ਟਰਾਲੀ ਆ ਰਹੀ ਹੈ ਤੇ ਕਿਹੜੀ ਟਰਾਲੀ ਕਿਹੜੇ ਪਿੰਡਾਂ ਨੂੰ ਜਾ ਰਹੀ ਤੇ ਕਿਹੜੇ ਪਿੰਡ 'ਚ ਰਹਿ ਗਈ ਆ, ਜਿਹੜਾ ਮੇਨ ਮੁੱਦਾ ਕਰਨ ਵਾਲਾ ਕੰਮ ਹੈ। ਕਿਉਂਕਿ ਇੱਥੇ ਵੀਰ ਕਈ ਆ ਰਹੇ ਨੇ, ਕਈ ਮੇਰੇ ਵਰਗੇ ਰਾਸ਼ਨ ਭਰਨ
ਤੁਹਾਨੂੰ ਕੀ ਲੱਗਦਾ ਕਿ ਇੱਥੇ ਪ੍ਰਸ਼ਾਸਨ ਵੱਲੋਂ ਕੋਈ ਪੁਆਇੰਟ ਜਿਹੜਾ ਕੋਈ ਗਾਈਡ ਕਰਨ ਨੂੰ ਉਹ ਨਹੀਂ ਬਣਾਇਆ ਗਿਆ?
ਜੀ, ਕੋਈ ਨਹੀਂ ਹੈਗਾ, ਕੋਈ ਪ੍ਰਸ਼ਾਸਨ ਨੂੰ ਗਾਈਡ ਕਰਨ ਵਾਲਾ ਕੋਈ ਪੁਆਇੰਟ ਨਹੀਂ ਦਿਖਿਆ ਸਾਨੂੰ। ਅਸੀਂ ਗੱਡੀਆਂ ਰੋਕ ਰੋਕ ਕੇ ਪੁੱਛਦੇ ਪਏ ਹਾਂ ਕਿ ਬਈ ਕਿਹੜੇ ਪਿੰਡਾਂ ਦੇ ਵਿੱਚ ਰਾਸ਼ਨ ਪਹੁੰਚ ਗਿਆ, ਕਿਹੜਾ ਨਹੀਂ ਪਹੁੰਚ ਗਿਆ। ਮੈਂ ਉਹੀ ਬੇਨਤੀ ਕਰ ਰਿਹਾ ਹਾਂ ਕਿ ਸਾਨੂੰ ਜਿਹੜੇ ਸਾਡੇ ਪਿੰਡਾਂ ਦੇ ਸਰਪੰਚ ਨੇ ਜਾਂ ਮੋਹਤਬਰ ਬੰਦੇ ਨੇ, ਉਹਨਾਂ ਦੇ ਇੱਕ ਇੱਕ ਦੋ ਦੋ ਬੰਦੇ ਇੱਥੇ ਹੋਣੇ ਚਾਹੀਦੇ ਨੇ, ਕਿਉਂਕਿ ਇਹ ਗੜੇ ਇੱਥੋਂ ਹੀ ਸਾਰਾ ਰਾਸ਼ਨ ਡਿਸਟਰੀਬਿਊਟ ਹੋ ਰਿਹਾ। ਜਿੰਨੀਆਂ ਵੀ ਸੰਸਥਾ ਆ ਰਹੀਆਂ, ਇੱਥੇ ਆ ਰਹੀਆਂ। ਅਜਨਾਲੇ ਦੇ ਜਿਹੜਾ ਪੁਲੀ ਆ, ਪੁਲੀ ਦੇ ਉੱਪਰ ਹੀ ਆ ਰਹੀਆਂ ਨੇ। ਮੈਂ ਇਹ ਕਹਾਂਗਾ, ਉਹਨਾਂ ਨੂੰ ਇਹ ਕਹਿਣਾ ਚਾਹੂੰਗਾ ਕਿ ਤੁਸੀਂ ਆਪਣੇ ਬੰਦੇ ਇੱਥੇ ਬਿਠਾਓ, ਜਿਹੜੇ ਕਮ ਸੇ ਕਮ ਤੁਹਾਨੂੰ ਇਹ ਦੱਸਣ ਕਿ ਇਹਨਾਂ ਪਿੰਡਾਂ 'ਚ ਰਾਸ਼ਨ ਜਾ ਚੁੱਕਾ ਹੈ ਤੇ ਇਹਨਾਂ ਪਿੰਡਾਂ 'ਚ ਰਹਿ ਚੁੱਕਾ ਹੈ, ਕਿਉਂਕਿ ਇਹ ਨਾ ਹੋਵੇ ਕਿ ਜਿਹੜੇ ਪਿੰਡਾਂ 'ਚ ਪਹਿਲੋਂ ਰਾਸ਼ਨ ਚੁੱਕਿਆ ਸੀ, ਫਿਰ ਉੱਥੇ ਹੀ ਜਾ ਜਾ ਦੇਈ ਜਾਈਏ ਤੇ ਜਿਹੜੇ ਵਿਚਾਰੇ ਜਿਨ੍ਹਾਂ ਪਿੰਡਾਂ 'ਚ ਨਹੀਂ ਪਹੁੰਚਿਆ, ਉਹ ਮਾਤੜ ਗਰੀਬ ਮਰ ਜਾਣ ਇੱਥੇ ਹੀ, ਭੁੱਖੇ ਪਿਆਸੇ ਮਰ ਜਾਣ। ਤੇ ਫਿਰ ਸਾਡੀ ਸੇਵਾ ਵੀ ਬਿਲਕੁਲ ਜੀ, ਤਾਲਮੇਲ ਦੀ ਪੂਰੀ ਪੂਰੀ ਕਮੀ ਆ।
ਇੱਥੇ ਤਾਲਮੇਲ ਦੀ ਕਮੀ ਆ।
ਮੈਂ ਤੁਹਾਡੇ ਆਪਣੇ ਮੀਡੀਆ ਦੇ ਮਾਧਿਅਮ ਰਾਹੀਂ ਇਹ ਫਿਰ ਇਹ ਬੇਨਤੀ ਕਰਨਾ ਚਾਹੁੰਦਾ ਆ, ਮੈਂ ਉਹਨਾਂ ਵੀਰਾਂ ਸਰਪੰਚਾਂ ਨੂੰ ਵੀ, ਉਹਨਾਂ ਵੀਰਾਂ ਨੰਬਰਦਾਰਾਂ ਨੂੰ ਵੀ, ਉਹਨਾਂ ਮੋਹਤਬਰ ਵੀਰਾਂ ਨੂੰ ਵੀ ਕਿ ਪਲੀਜ਼ ਆਪ ਅੱਗੇ ਹੋ ਕੇ ਇੱਥੇ ਆਪੋ ਆਪਣੇ ਬੂਥ ਲਾ ਲਓ ਜਾਂ ਕੋਈ ਸੈਂਟਰ ਆਪਣਾ ਬਣਾ ਲਵੋ। ਪ੍ਰਸ਼ਾਸਨ ਦੇ ਸਿਰ ਤੇ ਨਾ ਰਹੋ, ਤੁਸੀਂ ਆਪਣੇ ਇੱਥੇ ਬਣਾਓ ਸਿਸਟਮ ਜਿਹਦੇ ਵਿੱਚ ਜਿਹੜੇ ਪਿੰਡ ਰਹਿ ਗਏ ਨੇ ਉਹਨਾਂ ਤੱਕ ਵੀ ਜਿਹੜਾ ਰਾਸ਼ਨ ਆ, ਪਾਣੀ ਆ, ਉਹ ਮੁਹੱਈਆ ਕਰਵਾਇਆ ਜਾ ਸਕੇ। ਜਿਹੜੀਆਂ ਦਵਾਈਆਂ ਗੱਡੀਆਂ 'ਚੋਂ ਬਾਹਰ ਨਹੀਂ ਆਉਂਦੇ, ਉਹ 'ਚ ਬੈਠੇ ਅਨਾਉਂਸਮੈਂਟ ਕਰ ਰਹੇ, ਅਨਾਉਂਸਮੈਂਟ ਕਰਨਾ ਥੋੜਾ ਹੋਣਾ।
ਨਿਕਲ ਜਾਣਾ, 2 ਮਿੰਟ। ਬੋਲੋ, ਜਾਓ ਤੁਸੀਂ।
ਨਹੀਂ, ਦੇ ਲਓ ਬਾਈਟ, ਦੇ ਲਓ।
ਮੱਝਾਂ ਰੁੜੀਆਂ, ਫਸਲਾਂ ਰੁੜੀਆਂ, ਪਾਣੀ ਵਿੱਚ ਕਈ ਨਸਲਾਂ ਰੁੜੀਆਂ, ਮਿਹਰ ਕਰੀ ਤੂੰ ਰੱਬਾ, ਪੇਸ਼ ਨਹੀਂ ਚੱਲਦੀ ਪਈ ਇਨਸਾਨਾਂ ਦੀ, ਕਿਉਂ ਕਾਗਜ਼ ਵਰਗੀ ਕਿਸਮਤ ਰੱਬਾ ਤੂੰ ਲਿਖੀ ਕਿਸਾਨਾਂ ਦੀ। ਬਸ, thank you.
ਹੋਰ ਵੀਰ ਜੀ, ਤੁਸੀਂ ਕੋਈ ਇੱਥੇ ਜੋ ਪ੍ਰਸ਼ਾਸਨ ਤੋਂ ਮੁਹੱਈਆ ਹਾਲੇ ਤੱਕ ਨਹੀਂ ਕਰਵਾਈ ਜਾ ਸਕਦੀ?
ਜਿਵੇਂ ਕਿ ਬੋਟ ਦੀ ਬਹੁਤ ਪ੍ਰੋਬਲਮ ਹੈਗੀ ਹੈ, ਬੋਟ ਹੋਣੀ ਚਾਹੀਦੀ ਕਮ ਸੇ ਕਮ।
ਹਾਂ, ਉਹ ਤਾਂ ਅਸੀਂ ਵੀ ਦੇਖ ਰਹੇ ਹਾਂ, ਕਿਉਂਕਿ ਜਿਹੜੇ ਰਾਹਤ ਸਮੱਗਰੀ ਬਹੁਤ ਲੈ ਕੇ ਆ ਰਹੇ ਨੇ, ਕਿਉਂਕਿ ਪ੍ਰਸ਼ਾਸਨ ਕੋਲ ਕਿਸ਼ਤੀਆਂ ਜਿਹੜੇ ਉਹਨਾਂ ਦਾ ਜ਼ਿਆਦਾ ਪ੍ਰਬੰਧ ਨਹੀਂ ਹੋ ਸਕਿਆ।
ਤੇ ਦੂਸਰੀ ਗੱਲ ਇਹ, ਜਿੰਨਾ ਵੀ ਸਮਾਨ ਆ ਰਿਹਾ ਬਿਲਕੁਲ ਲਾਗੇ ਲਾਗੇ ਜਾ ਰਿਹਾ, ਅਗਲੇ ਪਿੰਡਾਂ ਵਿੱਚ ਨਹੀਂ ਜਾ ਰਿਹਾ।
ਜਿੱਥੋਂ ਤੱਕ ਪਹੁੰਚਣਾ ਚਾਹੀਦਾ ਉੱਥੋਂ ਤੱਕ ਨਹੀਂ ਪਹੁੰਚ ਰਿਹਾ। ਹਾਂਜੀ, ਜੋ ਕਿ ਇੱਥੇ ਆ ਰਿਹਾ ਤੇ ਇੱਥੇ ਹੀ ਖਤਮ ਹੋ ਰਿਹਾ। ਚਾਹੀਦਾ ਕਿ ਅੱਗੇ
ਤੁਹਾਨੂੰ ਕੀ ਲੱਗਦਾ ਕਿ ਇਹ ਨੇੜਲੇ ਪਿੰਡਾਂ ਤੱਕ ਹੀ ਆ, ਅੱਗੇ ਜਿਹੜੇ ਜ਼ੀਰੋ ਤੇ ਬੈਠੇ ਉੱਥੇ ਨਹੀਂ ਕੋਈ ਪਹੁੰਚ ਰਿਹਾ?
ਹਾਂਜੀ, ਬਿਲਕੁਲ ਨਹੀਂ, ਉੱਥੇ ਨਹੀਂ ਪਹੁੰਚ ਰਿਹਾ ਜੀ। ਜਿਹੜਾ ਸਮਾਨ ਆਉਂਦਾ ਇੱਥੇ ਹੀ ਬਸ ਵੰਡਿਆ ਜਾਂਦਾ। ਪ੍ਰਸ਼ਾਸਨ ਨੂੰ ਚਾਹੀਦਾ ਕਿ ਉਸ ਵਾਸਤੇ ਕੋਈ ਸੁਵਿਧਾ ਹੋਵੇ ਕਿ ਜੋ ਕਿ ਅੱਗੇ ਤੱਕ ਪਹੁੰਚੇ ਸਮਾਨ।